ਇੱਥੇ ਕੋਈ ਬੋਰਡ ਲਾ ਸਕੇ। ਆਹਾ, ਓਏ ਬੱਲੇ ਓ ਤੇਰੇ, ਸਾਡੀ ਚਮਾਰ ਕੌਮ ਦਾ ਹੀਰਾ ਨਿਕਲਿਆ ਤੂੰ ਤਾਂ। ਓਏ ਓਏ ਯੋਧਾ ਨਿਕਲਿਆ ਓਏ। ਆਹਾ, ਮੇਰਾ ਦਿਲ ਛਾਤੀ ਚੱਲ ਕੇ ਚੌੜੀ ਹੋ ਗਈ। ਆਹਾ, ਜੈ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ, ਧੰਨ ਗੁਰਦੇਵ,
ਡਾਕਟਰ ਭੀਮ ਰਾਓ ਅੰਬੇਦਕਰ ਜਿੰਦਾਬਾਦ।
ਜਿੰਦਾਬਾਦ।
ਆਹਾ, ਲੈ ਵੀ ਸੋਹਣਿਆ, ਇਸੇ ਖੁਸ਼ੀ ਦੇ ਵਿੱਚ ਕਿਲੋ ਮੈਨੂੰ ਗੋਭੀ ਪਾ ਦੇ। ਆਹਾ, ਆਹ ਬਹੁਤ ਵਧੀਆ ਜਿਹਾ ਕੰਮ ਕਰਿਆ ਤੁਹਾਨੇ, ਨਜ਼ਾਰਾ ਲਿਆਤਾ।
ਆ ਲਓ ਜੀ
ਇਹੋ ਜਿਹੀ ਯੋਧਾ ਦੀ ਤਾਂ ਪਾਉਣ ਨੂੰ ਲੋੜ ਆ ਆਪਾਂ ਨੂੰ। ਕਿੰਨੇ ਪੈਸੇ ਹੋ ਗਏ?
ਪੰਜਾਹ ਰੁਪਏ ਜੀ।
ਲੈ ਵੀ ਮੇਰੇ ਕੋਲੇ ਪੰਜਾਹ ਦਾ ਨੋਟ ਖੁੱਲ੍ਹਾ ਤਾਂ ਸੀ। ਆਹ ਬੋਰਡ ਦੀ ਖੁਸ਼ੀ ਦੇ ਵਿੱਚ ਚਮਾਰ ਸਾਹਿਬ ਦੇ ਬੋਰਡ ਦੀ ਖੁਸ਼ੀ, ਆਹ ਚੱਕ ਰੁਪਈਆ ਦੋ। ਹਾਂ, ਇਹੋ ਜਿਹੇ ਬੰਦਿਆਂ ਦੀ ਲੋੜ ਹੈ।
ਨਹੀਂ, ਜਿਹੜੇ ਆ ਬੋਰਡ ਵੇਖਣ ਵਾਲੇ ਸ਼ਾਰਟ ਦਾ ਗੱਲ ਕਰੀਏ, ਉਹ ਉਧਰ ਤੇ ਉਹਨਾਂ ਡਾਇਲੋਗ ਤਾਂ ਨਹੀਂ ਬੋਲੇ।
ਕਿਵੇਂ ਜੀ?
ਤੁਸੀਂ ਸਟਾਰਟਿੰਗ ਤੇ ਤਾਂ ਨਹੀਂ ਨਾ ਬੋਲੇ ਸੀ ਹਨਾ ਡਾਇਲੋਗ?
ਕੀ ਚੀਜ਼
ਤੁਸੀਂ ਸਬਜ਼ੀ ਤੋਂ ਹੀ ਸ਼ੁਰੂ ਕੀਤਾ
ਨਾ ਬੋਰਡ ਦੇਖਿਆ ਜੀ?
ਨਾ ਬੋਰਡ ਦੇਖਿਆ।
ਜਦੋਂ ਇਹਨਾਂ ਦਾ ਕਲੋਜ਼ਅਪ ਲੱਗਿਆ।
ਇਹਨਾਂ ਦੇ ਕਲੋਜ਼ ਤੋਂ ਪਹਿਲਾਂ ਬੋਰਡ ਦੇਖਿਆ
ਹਾਂ, ਇਹਦੇ 'ਚ ਨਹੀਂ ਵੇਖਿਆ।
ਜਦੋਂ ਆਏ ਸੀ ਪਹਿਲੇ ਹੀ ਬੋਰਡ ਤੇ ਨਿਗਾਹ ਗਈ ਆ।
ਵੀ ਉਹ ਚ ਦੇਖੋ
ਇਹ ਸਹੀ ਹੈ, ਵਾਈਟ ਚ ਕੱਢ ਲਾ,
ਹੈ
ਵਾਈਟ ਚ ਕੱਢ।
ਉਹ ਸਹੀ ਮਿਲ ਗਿਆ ਨਾ ਤੁਹਾਨੂੰ। ਮੈਨੂੰ ਰਾਤ ਦੀ ਸਾਡੇ ਪਈ ਤੇਰੀ ਤਸੱਲੀ ਹੋਣੀ ਚਾਹੀਦੀ ਹੈ, ਮੈਨੂੰ ਕੋਈ ਟੈਨਸ਼ਨ ਨਹੀਂ।
ਫਿਲਮ ਬਣਾ ਰਹੇ ਜੀ ਚਮਾਰ ਸਾਹਿਬ ਦੋ, ਜਿਹਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਜਾ ਰਹੀ ਆ ਟੀਮ ਵੱਲੋਂ।
ਮੈਂ ਤਾਂ ਦੁਬਾਰਾ ਬੋਲ ਦੂੰਗਾ, ਤੁਹਾਨੂੰ ਤਸੱਲੀ ਮਿਲਣੀ ਚਾਹੀਦੀ।
ਬਹੁਤ ਜ਼ਿਆਦਾ ਵੱਡਾ ਵਰਕ ਆ। ਸਵੇਰੇ ਸਾਢੇ ਸੱਤ ਅੱਠ ਵਜੇ ਲੱਗ ਜਾਂਦਾ, ਰਾਤ ਦੇ ਦੋ ਵੱਜ ਜਾਂਦੇ ਆ ਲਗਾਤਾਰ। ਤਾਰਕਾ ਮਹਿਤਾ ਉਲਟਾ ਚਸ਼ਮਾ, ਸਾਡੇ ਸੋਢੀ ਸਾਹਿਬ ਬਹੁਤ ਜ਼ਿਆਦਾ ਵਧੀਆ ਕੰਮ ਜਿਹੜੇ ਸਾਰੀ ਟੀਮ ਨੇ ਮਿਲ ਕੇ ਕਰ।
ਫਿਲਮ ਦੇ ਡਾਇਰੈਕਟਰ ਜੋਗਿੰਦਰ ਲਹਿਰੀ, ਫਿਲਮ ਦੇ ਡੀਓਪੀ ਸਾਜਨ, ਉਹਨਾਂ ਦੇ ਅਸਿਸਟੈਂਟ, ਫਿਲਮ ਦੇ ਐਕਟਰ ਕਰਮਜੀਤ ਕਤਰ, ਫਿਲਮ ਦਾ ਹੀਰੋ ਗੁਣਵੀਰ, ਫਿਲਮ ਦੇ ਕਰੈਕਟਰ ਆਰਟਿਸਟ ਤੇ ਫਿਲਮ ਦੇ ਕਮੇਡੀਅਨ
ਗੁਰਜੀਤ ਸਿੰਘ ਸਤਿ ਸ੍ਰੀ ਅਕਾਲ ਜੀ। ਤੇਜਾ ਅਮਲੀ ਜੀ ਕਮੇਡੀ ਕਲਾਕਾਰ।
ਤੇਜਾ ਅਮਲੀ,
ਬਹੁਤ ਵਧੀਆ ਲੱਗ ਰਿਹਾ ਜੀ ਕੰਮ ਕਰਕੇ। ਬਹੁਤ ਵਧੀਆ ਸਾਡੀ ਫਿਲਮ ਸ਼ੂਟ ਹੋ ਰਹੀ ਹੈ ਜੀ ਚਮਾਰ ਸਾਹਿਬ ਟੂ। ਸਾਰਿਆਂ ਨੇ ਦੇਖਣੀ ਆ, ਪਿਆਰ ਦੇਣਾ ਜੀ।
ਫਿਲਮ ਦਾ ਪ੍ਰੋਡਕਸ਼ਨ ਕੰਟਰੋਲਰ ਤੇ ਫਿਲਮ ਦਾ ਲੈ ਮਾੜਾ ਜਿਹਾ ਇੱਧਰੋਂ ਵੀ ਕਰ ਲਿਓ ਹੁਣ ਆਪਣਾ, ਮੈਂ ਵੀ ਬੋਲਦਾ।
ਹਾਂਜੀ, ਸਾਡੇ ਸੋਢੀ ਸਾਹਿਬ ਜੀ।
ਤੇ ਮੈਂ ਆ ਫਿਲਮ ਦਾ ਵਿਲਨ ਕਾਲਾ ਸਾਹਿਬ, ਕਾਲਾ ਸਾਹਿਬ। ਤੇ ਵੀਰੋ, ਇਹ ਕੋਈ ਛੋਟੀ ਮੋਟੀ ਫਿਲਮ ਨਹੀਂ ਆ, ਇਹ ਇੱਕ ਕ੍ਰਾਂਤੀ ਆ, ਕ੍ਰਾਂਤੀ, ਇੱਕ ਕ੍ਰਾਂਤੀ। ਬਾਬਾ ਸਾਹਿਬ
ਜਿੰਦਾਬਾਦ,
ਸੰਵਿਧਾਨ
ਜਿੰਦਾਬਾਦ,
ਚਮਾਰ ਕੌਮ।
ਜਿੰਦਾਬਾਦ।